ਇੱਕ ਮਨੁੱਖ ਹੈ, ਸੁੱਖ ਦੇਣ ਦੀ ਬਜਾਏ ਉਹਨੇ ਉਲਟਾ ਸੰਤਾਪ, ਤਕਲੀਫ ਤੇ ਉਲਝਣ ਪੈਦਾ ਕਰ ਦਿੱਤੀ, ਤੁਹਾਡੀ ਜ਼ਿੰਦਗੀ ਦੁੱਭਰ ਕਰ ਦਿੱਤੀ ਉਹਨੇ, ਤਕਲੀਫਮਈ ਕਰ ਦਿੱਤੀ। ਬਾਰ-ਬਾਰ, ਫਿਰ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਲਗਾਤਾਰ ਹੀ ਉਹਦਾ ਸਿਲਸਿਲਾ ਇਹੋ ਚੱਲਦਾ ਹੈ। ਆਪਾਂ ਉਹਨੂੰ ਪਤਾ ਕੀ ਕਹਿੰਦੇ, ਸਾਡੀ ਬੋਲੀ ਦੇ ਮੁਹਾਵਰੇ ਨੇ, ਤੂੰ ਅੱਜ ਤੋਂ ਮੇਰੇ ਲਈ ਮਰ ਗਿਆ। ਇਹਦਾ ਮਤਲਬ ਪਤਾ ਕੀ ਹੁੰਦਾ? ਵੀ ਮੇਰੇ ਜੀਵਨ 'ਚ ਹੁਣ ਤੇਰੇ ਲਈ ਕੋਈ ਥਾਂ ਨਹੀਂ, ਕੋਈ ਸਪੇਸ ਨਹੀਂ, ਕੋਈ ਅਹਿਮੀਅਤ ਨਹੀਂ, ਕੋਈ ਵੁਕਤ ਨਹੀਂ। ਯਾਨੀ ਤੇਰੇ ਹੋਣ ਜਾਂ ਨਾ ਹੋਣ ਨਾਲ ਹੁਣ ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੂੰ ਹੋਵੇਂ ਵੀ ਤਾਂ ਵੀ ਜਦੋਂ ਮੇਰੇ ਜੀਵਨ 'ਚ ਤੇਰੇ ਲਈ ਥਾਂ ਹੀ ਕੋਈ ਨਹੀਂ, ਮੇਰੀ ਜ਼ਿੰਦਗੀ 'ਚ ਤੇਰੀ ਅਹਿਮੀਅਤ ਹੀ ਕੋਈ ਨਹੀਂ, ਤੇਰੀ ਵੁਕਤ ਹੀ ਕੋਈ ਨਹੀਂ, ਤੇ ਨਾ ਹੀ ਤੇਰੇ ਤੋਂ ਉਮੀਦ ਹੈ ਕੋਈ, ਕਹਾਣੀ ਖਤਮ ਹੋ ਗਈ। ਤੇਰੇ ਹੋਣ ਨਾਲ ਵੀ ਹੁਣ ਮੈਨੂੰ ਕੋਈ ਫਰਕ ਨਹੀਂ ਪੈਂਦਾ ਤੇ ਨਾ ਹੋਏ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਜਿਹਨੂੰ ਦਰਕਨਾਰ ਕਰ ਦੇਣਾ, ਮੂਆ ਸਭ ਸੰਸਾਰ। ਕਬੀਰ ਜੀ ਮਹਾਰਾਜ ਕਹਿੰਦੇ ਸਾਰਾ ਸੰਸਾਰ ਹੀ ਮਿਰਤਕ ਹੈ। ਤੁਸੀਂ ਉਮੀਦ ਨਹੀਂ ਪਾਲ ਸਕਦੇ ਇਹਨਾਂ ਤੋਂ ਵੀ ਇਹ ਤੁਹਾਨੂੰ ਭਗਤ ਬਣਾਉਣਗੇ। ਦੁਨੀਆ ਨੇ ਕਬੀਰ ਥੋੜ੍ਹੀ ਬਣਾਇਆ। ਦੁਨੀਆ ਚਾਹੁੰਦੀ ਤੇ ਭਗਤ ਕਬੀਰ ਜੀ ਨੂੰ ਭਗਤ ਬਣ ਦਿੰਦੀ। ਸਗੋਂ ਦੁਨੀਆ ਤਾਂ ਆ ਕੇ ਹੱਸਦੀ ਰਹੀ, ਕੋਈ ਬਰਾਦਰੀ ਦਾ ਨਾਂ ਲੈ ਕੇ, ਕੋਈ ਗਰੀਬੀ ਨੂੰ ਚੜਾਉਂਦਾ ਰਿਹਾ, ਕੋਈ ਕੁਝ, ਕੋਈ ਕੁਝ, ਕੋਈ ਕੁਝ। ਦੁਨੀਆ ਤੇ ਭੂਤਨਾ ਬੇਤਾਲਾ ਕਹਿੰਦੀ ਹੈ, ਦੁਨੀਆ ਤੇ ਪੱਥਰਬਾਜ਼ੀ ਕਰਦੀ ਹੈ। ਸੰਸਾਰ ਦੇ ਲੋਕ ਤਾਂ ਮਖੌਲ ਉਡਾਉਂਦੇ ਨੇ, ਮੌਜੂ ਉਡਾਉਂਦੇ ਨੇ, ਗੱਲਾਂ ਹੀ ਕਰਦੇ ਨੇ। ਕਿਤਨੇ ਪਰਸੈਂਟ ਲੋਕ ਹੁੰਦੇ ਨੇ ਜਦੋਂ ਤੁਸੀਂ ਸਹੀ ਰਾਹ ਤੇ ਹੋ ਤੇ ਤੁਹਾਨੂੰ ਸ਼ਾਬਾਸ਼ ਦੇਣ ਆਉਣ, ਤਮਾਸ਼ਾ ਵੇਂਹਦੇ ਨੇ। ਜੇ ਤਾਂ ਸਕਸੈਸ ਹੋ ਗਿਆ ਆਪਾਂ ਵੀ ਬੱਲੇ ਬੱਲੇ ਕਹਿ ਦਿਆਂਗੇ, ਡਿੱਗ ਪਿਆ ਪਹਿਲਾਂ ਹੀ ਸੋਚ ਕੇ ਰੱਖਦੇ ਨੇ ਤੇ ਆਪਾਂ ਆਹ ਤਾਨੇ ਤੇ ਆਹ ਮਿਹਣੇ ਉਹਨੂੰ ਦੇਣੇ ਨੇ। ਯਾਨੀ ਮਨੁੱਖ ਦੋ ਪਾਸੇ ਹਾਰ ਗਏ ਤਾਂ ਮਖੌਲ ਉਡਾਉਣ ਵਾਲਿਆਂ 'ਚ ਖਲੋ ਜਾਣਗੇ, ਜਿੱਤ ਗਏ ਤੇ ਵਧਾਈ ਦੇਣ ਵਾਲਿਆਂ 'ਚ ਖਲੋ ਜਾਣਗੇ। ਉਹਨਾਂ ਦਾ ਰੋਲ ਇੰਨਾ ਕੁ ਹੁੰਦਾ ਹੈ, ਬਹੁਤਾਤ ਗਿਣਤੀ ਦਾ ਰੋਲ ਇੰਨਾ ਕੁ ਹੁੰਦਾ ਹੈ। ਜਦੋਂ ਤੁਹਾਨੂੰ ਸਹਾਰੇ ਦੀ ਲੋੜ ਹੈ ਉਦੋਂ ਕੋਈ ਨਹੀਂ ਆਉਂਦਾ, ਤੁਹਾਨੂੰ ਸ਼ਾਬਾਸ਼ ਦੇਣ ਨਹੀਂ ਆਉਂਦਾ, ਸੁਝਾਅ ਦੇਣ ਨਹੀਂ ਆਉਂਦਾ, ਮਦਦ ਕਰਨ ਨਹੀਂ ਆਉਂਦਾ। ਜਾਂ ਉਹਨੇ ਤੁਹਾਡਾ ਅਫਸੋਸ ਕਰਨਾ ਹੈ ਤੇ ਜਾਂ ਉਹਨੇ ਤੁਹਾਨੂੰ ਵਧਾਈ ਦੇਣੀ। ਉਹ ਬਸ ਵਧਾਈ ਤੇ ਅਫਸੋਸ ਦੇ ਚੱਕਰ 'ਚ ਹੀ ਹੁੰਦੇ ਨੇ ਵੀ ਜੇ ਬੇੜੀ ਬੰਨੇ ਲੱਗ ਗਈ ਵਧਾਈ ਦੇ ਦਿਆਂਗੇ, ਡੁੱਬ ਗਈ ਤੇ ਅਫਸੋਸ ਕਰ ਲਾਂਗੇ, ਹੋਰ ਕੋਈ ਰੋਲ ਨਹੀਂ।
ਹੋਰ ਉਹਦਾ ਕੋਈ ਮਤਲਬ ਨਹੀਂ ਹੈ। ਗੁਰੂ ਦਾ ਕਰਤੱਵ ਪਤਾ ਕੀ ਹੈ? ਗੁਰੂ ਡੁੱਬਣ ਲੱਗਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਤੇ ਬਚਾਉਂਦਾ ਹੈ। ਭੁੱਲਿਆਂ ਨੂੰ ਬਾਹੋਂ ਫੜ ਲੈਂਦਾ ਹੈ। ਭੂਲੇ ਮਾਰਗ ਜਿਨ੍ਹੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਗੁਰੂ ਸਾਡਾ ਤਮਾਸ਼ਾ ਨਹੀਂ ਵੇਂਹਦਾ। ਜੇ ਅਸੀਂ ਡੁੱਬ ਵੀ ਜਾਈਏ ਤੇ ਉਹ ਅਫਸੋਸ ਕਰਦਾ ਹੈ ਵੀ ਗਲਤ ਹੋਇਆ, ਤੇ ਸੱਚੇ ਦਿਲੋਂ ਕਰਦਾ, ਦੁਨੀਆ 'ਚ ਭੀੜ 'ਚ ਖਲੋ ਕੇ ਨਹੀਂ ਕਰਦਾ। ਗੁਰੂ ਦਾ ਕਰਤੱਵ ਹੈ ਸਾਡੇ ਜੀਵਨ ਨੂੰ ਸਵਾਰ ਦੇਣਾ। ਤੋ ਮਹਾਰਾਜ ਇਸ ਜਗ੍ਹਾ ਤੇ ਫਰਮਾਉਂਦੇ ਨੇ, ਸੰਸਾਰ ਮਰੇ, ਬੇਉਮੀਦਾ ਹੈ ਸੰਸਾਰ। ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਇੱਥੇ ਲੋਈ ਸੰਸਾਰ ਨੂੰ ਲੋਕਾਈ ਨੂੰ ਕਿਹਾ। ਕਹਿੰਦੇ ਨੇ ਸਾਰਾ ਜਗਤ ਰੋਗੀ ਹੈ, ਰੋਗੀ ਵਿਸ਼ੇ ਵਿਕਾਰਾਂ 'ਚ, ਜੋ ਜੋ ਦੀਸੈ ਸੋ ਸੋ ਰੋਗੀ। ਔਰ ਕਮਾਲ ਦੀ ਖੇਡ ਹੈ, ਕਬੀਰ ਜੀ ਕਹਿੰਦੇ ਵੈਦ ਵੀ ਮਰੇ ਹੋਏ ਨੇ।